ਸੜਕ ਚੱਕ ਸ਼ਰੀਫ ਤੋਂ ਗੁੱਲੋਂਪੁਰ ਤੋਂ ਜਾਂਦੀ ਹੈ, ਉਹ 'ਚ ਕੁਝ ਪਿੰਡ ਸਾਡੇ ਵੀਕ ਰਹੇ ਆ। ਉਹ ਟੋਟਲ ਅਸੀਂ ਤਕਰੀਬਨ 200 ਵੋਟ ਦੇ ਥੱਲੇ ਰਹੇ ਆ, ਲੇਕਿਨ ਉਹਦੀ ਕਸਰ ਤਲਵੰਡੀ ਤੋਂ ਲੈ ਕੇ ਧੁੱਸੀ ਵਾਲੇ ਏਰੀਏ ਨੇ ਬਾਕਮਾਲ ਕੱਢੀ ਹੈ। ਤੇ ਫਿਰ ਵੀ ਅਸੀਂ ਉਹਨਾਂ ਸਾਰਿਆਂ ਤੋਂ ਓਵਰਆਲ ਜਿਹੜੀ ਮੈਂ ਫਿਗਰ ਦੱਸੀ ਹੈ, ਉਸ ਦਾ ਅਸੀਂ 1700 ਵੋਟ ਤੇ ਇਸ ਪਾਸੇ ਵਾਲੇ 1500 ਵੋਟ ਦੇ ਉੱਤੇ ਜੇਤੂ ਰਹੇ, 1552 ਵੋਟਾਂ ਤੇ। ਇਹ ਸਾਰੀ ਤੁਹਾਡੀ ਸਖਤ ਮਿਹਨਤ ਤੇ ਟੀਮ ਵਰਕ ਦਾ ਨਤੀਜਾ ਹੈ, ਜਿਹੜਾ ਤੁਸੀਂ ਇਕੱਲੇ ਇਕੱਲੇ ਜੀ ਨੇ ਰਲ ਕੇ ਲੜਿਆ ਤੇ ਉਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਅਸੀਂ ਸਮੁੱਚੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਮੈਂ ਬੇਨਤੀ ਕਰਦਾ ਠਾਕੁਰ ਬਲਰਾਜ ਸਿੰਘ ਜੀ ਨੂੰ ਕਿ ਉਹ 2 ਮਿੰਟ ਆ ਕੇ ਤੁਹਾਡੇ ਦਰਸ਼ਨ ਕਰਨ।
ਤੁਹਾਡੇ ਸਤਿਕਾਰਯੋਗ ਸਾਡੇ ਤੋਂ ਪਹਿਲਾਂ ਬੋਲਦਿਆਂ ਕਾਹਲੋਂ ਸਾਹਿਬ ਨੇ ਦੱਸ ਹੀ ਦਿੱਤਾ। ਅੱਜ ਬਾਜਵਾ ਸਾਹਿਬ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨ ਆਏ ਆ। ਤੁਸੀਂ ਇੰਨੀ ਗਰਮੀ ਦੇ ਬਾਵਜੂਦ ਵੀ ਤਗੜੇ ਹੋ ਕੇ ਮਿਹਨਤ ਕੀਤੀ ਆ ਤੇ ਤਗੜੇ ਹੋ ਕੇ ਬਾਜਵਾ ਸਾਹਿਬ ਨੂੰ ਜਿਤਾਇਆ ਵਾ। ਪਰ ਮੈਂ ਜੇ ਗੁਸਤਾਖੀ ਨਾ ਹੋਵੇ, ਮਾਫੀ ਮੰਗ ਲੈਣਾ ਪਹਿਲਾਂ। ਇਹ ਇਲੈਕਸ਼ਨ ਜਿਹੜੀ ਸਾਡੀ ਹੋਈ ਹੈ, ਜਿੱਥੇ ਖੁਸ਼ੀ ਵੀ ਹੈ ਸਾਨੂੰ ਜਿੱਤਣ ਦੀ, ਬਹੁਤ ਜ਼ਿਆਦਾ ਮਾਣ ਸੀਗਾ ਆਪਾਂ ਹੁਣ ਉਹਦਾ ਤੁਹਾਨੂੰ ਮੈਂ ਦੱਸ ਦਿਆਂ, ਮੈਂ ਸਿਰਫ ਵੀ ਮੁਕਾਬਲਾ ਪਿਛਲੀ ਇਲੈਕਸ਼ਨ 2 ਸਾਲ ਪਹਿਲਾਂ ਜਿਹੜੀ ਅਸੀਂ ਲੜੀ ਆ, 7000 ਅਸੀਂ ਅਕਾਲੀ ਦਲ ਨੂੰ ਜਿੱਤੇ ਤੇ ਉਹਦੇ ਨਾਲ 7000 ਡਾਊਨ ਸੀ ਆਪ। ਕਾਂਗਰਸ 14,000 ਅਪ ਸੀ ਆਪਣੀ ਐਮਐਲਏ ਇਲੈਕਸ਼ਨ 'ਚ। ਇਹ ਵੇ ਆਪਾਂ ਤਗੜੇ ਹੋ ਕੇ ਕੰਮ ਕਰਨਾ ਨਾ, ਬਿਲਕੁਲ ਵੇਖਣ ਵੀ ਅਸੀਂ ਜਿੱਤ ਗਏ ਬੜੇ ਤੇ ਆਰਾਮ ਨਾਲ ਬਹਿ ਜਾਵਾਂਗੇ, ਇਹਨੂੰ ਆਪਣਾ ਸੀਰੀਅਸ ਨਹੀਂ ਲੈਣਾ। ਅੱਜ ਸਾਡਾ ਮੁਕਾਬਲਾ ਉਹਦਾ 14,000 ਦੀ ਬਜਾਏ ਆਪਾਂ 2-3 ਹਜ਼ਾਰ ਦਾ ਫਰਕ ਰਹਿ ਗਿਆ ਸਾਡਾ, 3000। ਕਿਹੜੇ ਪਿੰਡ ਕਮਜ਼ੋਰ ਰਹਿ ਗਏ ਉਹ ਸਾਰਿਆਂ ਨੂੰ ਪਤਾ ਵਾ, ਕਿਹੜੇ ਚੰਗੇ ਰਹਿ ਗਏ ਆ। ਜਿੰਨੇ ਅਸੀਂ ਬੈਠੇ ਆ, ਅਸੀਂ ਤਾਂ ਬਿਲਕੁਲ ਠੀਕ ਹੀ ਆ। ਡੇਢ ਦੀ ਲੀਡ ਦਿੰਦਾ ਰਿਹਾ ਲੀਡ, ਉਨੀ ਲੀਡ ਅੱਜ ਵੀ ਜੇ 2600 2700 ਸਾਡੀ ਲੀਡ ਆ ਤਾਂ 1500 ਕੱਲੀ ਸਾਡੇ ਪਿੰਡ। ਫਿਰ ਵੀ ਜਿੱਥੇ ਜਿੱਦਾਂ ਸਾਡਾ ਕਾਦੀਆਂ 'ਚ ਹੈਗਾ ਮੇਲ ਜੋਲ, ਢਾਏ 'ਚ ਹੈਗਾ ਵਾ, ਧਾਰੀਵਾਲ ਇਲਾਕੇ 'ਚ ਹੈਗਾ ਵਾ, ਸਾਰਿਆਂ ਦਾ ਮੇਲ ਜੋਲ ਰੱਖਣ ਦੀ ਲੋੜ ਆ ਤੇ ਤਗੜੇ ਹੋ ਗਏ। ਉਹਦੀ ਵਜ੍ਹਾ ਵਾ ਵੀ ਬਾਜਵਾ ਸਾਹਿਬ ਨੇ ਜਿੰਨੇ ਡਿਸੀਜਨ ਲਏ ਨਾ, ਵਧੀਆ ਡਿਸੀਜਨ ਲਏ ਤਾਂ ਹਾਈ ਕਮਾਂਡ ਤੱਕ, ਦਿੱਲੀ ਤੱਕ ਸਾਰੇ ਮੰਨ ਗਏ ਆ। ਸਭ ਤੋਂ ਵੱਡਾ ਡਿਸੀਜਨ ਇਹਨਾਂ ਦਾ ਇਹ ਵੀ ਜਿਹੜਾ ਆਪ ਨਾਲ ਸਮਝੌਤਾ ਨਹੀਂ ਕੀਤਾ। ਜੇ ਆਪ ਨਾਲ ਸਮਝੌਤਾ ਕਰ ਲੈਂਦੇ, ਜੋ ਅੱਜ ਪੋਜੀਸ਼ਨ ਹੈ ਇਹ ਵੀ ਨਹੀਂ ਸੀ ਰਹਿਣੀ। ਬਾਜਵਾ ਸਾਹਿਬ ਦਾ ਕੱਦ ਹੋਇਆ ਬਹੁਤ ਉੱਚਾ ਸਾਰੇ ਪੰਜਾਬ 'ਚ, ਦਿੱਲੀ ਤੱਕ, ਸਾਰੇ ਹਿੰਦੁਸਤਾਨ 'ਚ। ਕੋਈ ਸਮਾਨ ਚ ਲੈ ਆਉਣਾ ਵੀ ਅਜੇ 2 ਸਾਲ ਪਏ, ਕੋਈ ਗੱਲ ਨਹੀਂ ਆ। ਬਿਲਕੁਲ ਹੌਲੀ ਹੌਲੀ ਤੁਰੇ ਰਹਿਣਾ ਆਪਾਂ ਤੇ ਹਰ ਗੱਲ ਨੂੰ ਪਰਖਣਾ ਵਾ ਵੀ ਕਿੱਥੇ ਕੀ ਹੋਣ ਡਿਆ ਵਾ। ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਜੇ ਮੈਂ ਗਲਤ ਗੱਲ ਕੋਈ ਕਹਿ ਗਿਆ ਵਾ ਆਪਣੇ ਵਰਕਰਾਂ ਪ੍ਰਤੀ, ਤੁਹਾਡੀ ਮਿਹਨਤ ਦੀ ਕੋਈ ਕਮੀ ਨਹੀਂ, because result ਸਾਹਮਣੇ ਲੱਗਣ ਡਿਆ, ਰਿਜ਼ਲਟ।
ਤੇ ਜਿੱਦਾਂ ਦਾ ਬਾਜਵਾ ਸਾਹਿਬ ਦਾ ਕੱਦ ਵਾ, ਆਪਾਂ ਜੇ ਕਿ ਗਲਤੀ ਕਰਕੇ, ਢਿੱਲ ਕਰਕੇ ਤੇ ਬਹੁਤ ਪਛਤਾਵਾਂਗੇ, ਬਹੁਤ ਇਲਾਕਾ ਪਿੱਛੇ ਚੱਲ ਜਾਏਗਾ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹ ਪੰਜਾਬ 'ਚ ਬਾਜਵਾ ਸਾਹਿਬ ਦਾ ਕੱਦ, ਜਿੰਨੇ ਫੈਸਲੇ ਇਹਨਾਂ ਨੇ ਲਏ, ਜਿੰਨੇ ਕੈਂਡੀਡੇਟ ਦਿੱਤੇ, ਸਾਰੇ ਮੰਨਣੇ ਪਏ ਹਾਈ ਕਮਾਂਡ ਦੇ ਇਲਾਕੇ 'ਚ। ਪਹਿਲਾਂ ਹੀ ਕੋਈ ਕਸਰ ਨਹੀਂ ਜਦੋਂ ਵੀ ਉਹਨਾਂ ਨੂੰ।
ਬਹੁਤ ਹੀ ਪਰਮ ਸਤਿਕਾਰਯੋਗ ਸਾਰੇ ਬੀੜ ਦੇ ਮੇਰੇ ਇਕੱਠੇ ਹੋਏ ਨਿਵਾਸੀਓ, ਸਾਰਿਆਂ ਨੂੰ ਪਹਿਲੇ ਤੁਹਾਨੂੰ ਮੈਂ ਲੱਖ ਲੱਖ ਮੁਬਾਰਕ ਦੇਣਾ ਚਾਹੁੰਦਾ। ਆਂਕੜਿਆਂ ਦੇ ਵਿੱਚ ਪੈ ਜਾਂਗੇ ਤੇ ਫਿਰ ਕਈ ਕਮੀਆਂ ਪੇਸ਼ੀਆਂ, ਤੁਹਾਨੂੰ ਪਤਾ ਹਰ ਇਲੈਕਸ਼ਨ ਵੱਖਰੀ ਇਲੈਕਸ਼ਨ ਹੈ। ਆਪ ਪਿਛਲੀ ਵਾਰ ਸਰਕਾਰ ਚ ਨਹੀਂ ਸੀ, ਹੁਣ ਸਰਕਾਰ ਵਿੱਚ, ਤਾਂ ਹੀ ਇਹਨਾਂ ਦਾ ਵੋਟ ਵਧਿਆ। ਅਕਾਲੀ ਦਲ ਪਿਛਲੀ ਵਾਰ ਇਸ ਆਸ ਵਿੱਚ ਸੀ ਕਿ ਸਾਡੀ ਸਰਕਾਰ ਬਣਨੀ ਹੈ, ਉਹ ਦੂਜੇ ਨੰਬਰ ਤੇ ਸੀ। ਐਤਕੀ ਅਕਾਲੀ ਦਲ ਦਾ ਅਕਸ ਲੋਕਾਂ ਦੇ ਸਾਹਮਣੇ ਸੀ, ਭਾਜਪਾ ਤੇ ਅਕਾਲੀ ਦਲ ਇਕੱਠੇ ਨਹੀਂ ਸੀ। ਅਕਾਲੀ ਦਲ ਜਿਹੜਾ ਥੱਲੇ ਗਿਰਿਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ 75 ਸਾਲਾਂ ਤੋਂ ਲਗਾਤਾਰ ਕਾਂਗਰਸ ਤੇ ਅਕਾਲੀ ਦਲ ਪਿੰਡਾਂ ਵਿੱਚ ਆਪਸ ਵਿੱਚ ਭਿੜਦੀ ਰਹੀ। ਬਹੁਤ ਸਾਰਾ ਮੈਂ ਐਤਕੀ ਵੋਟ ਵੇਖਿਆ, ਉਹਦੇ ਚੋਂ 10, 15, 20% ਸਾਨੂੰ ਆਇਆ। ਮੈਜੋਰਟੀ ਵੋਟ ਜਿਹੜਾ ਅਕਾਲੀ ਦਲ ਨੂੰ ਨਹੀਂ ਸੀ ਪਾਉਣਾ ਚਾਹੁੰਦੇ, ਉਹ ਆਪ ਨੂੰ ਗਿਆ। ਇਸੇ ਗੱਲ ਕਾਰਨ ਆਪ ਦਾ ਵੋਟ ਵਧਿਆ। ਜਿਹੜਾ ਸਾਡਾ ਵੋਟ ਘਟਿਆ, ਉਹਦਾ ਵੱਡਾ ਕਾਰਨ ਇਹ ਸੀ ਕਿ ਮੈਜੋਰਟੀ ਜਿਹੜਾ ਭਾਜਪਾ ਨੂੰ ਵੋਟ ਪਿਆ, ਉਹ 75% ਸਾਡਾ ਵੋਟ ਜਿਹੜਾ ਸਾਨੂੰ ਵਾਪਸ ਪਰਤ ਕੇ ਆਇਆ। ਉਹ ਇੱਕ ਵਾਰ ਕਿਸੇ ਵਿਸ਼ੇਸ਼ ਨਾਅਰੇ ਦੇ ਉੱਤੇ ਵੋਟ ਗਈ ਹੈ, ਹੁਣ ਐਤਕੀ ਪਰਤ ਕੇ ਫੇਰ ਆਏਗੀ। ਪਾਰਲੀਮੈਂਟ ਦੀਆਂ ਇਲੈਕਸ਼ਨਾਂ ਵਿੱਚ ਜਦੋਂ ਵੀ ਸਾਡਾ ਭਾਜਪਾ ਦਾ ਮੁਕਾਬਲਾ ਹੁੰਦਾ ਸੀ, ਅਸੀਂ ਅਕਸਰ ਵੇਖਿਆ 5000 ਵੋਟ ਭਾਜਪਾ ਨੂੰ ਪੈਂਦੀ ਸੀ, ਉਹ ਐਤਕੀ ਗਿਣਤੀ ਵੱਧ ਕੇ 12,000 ਹੋ ਗਈ। ਸੋ ਤਕਰੀਬਨ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਇਹਨੂੰ ਜੇ ਆਪਣੀ ਗਿਣਤੀ 'ਚ ਜੋੜ ਲਓਗੇ ਤੇ ਤੁਸੀਂ ਫੇਰ 50,000 ਤੇ ਚਲੇ ਜਾਓਗੇ। ਤੋ ਇਹ ਆਉਂਦੇ ਟਾਈਮ ਦੇ ਵਿੱਚ ਭਾਜਪਾ ਵਾਲੀ ਵੀ ਵੋਟ 75% ਤੁਹਾਨੂੰ ਆਣੀ ਹੈ ਤੇ ਆਪ ਦੀ ਵੋਟ ਤੇ ਹੁਣ ਆ ਜਿਹੜਾ ਮਿਡ ਪੁਆਇੰਟ ਹੈ, ਇਸ ਤੋਂ ਬਾਅਦ ਜਿਹੜੇ ਕੋਈ ਸਰਪੰਚੀਆਂ ਉਡੀਕਦੇ ਸੀ ਜਾਂ ਜਿਹੜੇ ਲੋਕ ਕੁਝ ਮਿਊਨਿਸਪੈਲਿਟੀਆਂ ਦੀਆਂ ਇਲੈਕਸ਼ਨਾਂ ਉਡੀਕਦੇ ਨੇ ਜਾਂ ਪੰਜਾਬ 'ਚ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਉਡੀਕਦੇ ਨੇ, ਜਿਹੜੇ ਲੋਕ ਤਾਕਤ 'ਚ ਰਹਿਣਾ ਚਾਹੁੰਦੇ ਨੇ, ਉਹ ਐਤਕੀ ਭੁਗਤਦੇ ਨੇ। ਅਗਲੀ ਵਾਰ ਇਹ ਵੀ ਸਾਰਾ ਆਉਂਦੇ ਮਹੀਨਿਆਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ। ਪੰਜ ਪੰਜ ਛੇ ਛੇ ਆਦਮੀ ਪਿੰਡਾਂ 'ਚੋਂ ਜਿਨ੍ਹਾਂ ਨੂੰ ਲਾਰਾ ਲਾਇਆ ਸਰਪੰਚੀ ਦਾ, ਉਹਨਾਂ 'ਚ ਖਲੋਣਾ ਇੱਕੋ ਹੀ ਆਦਮੀ ਤੇ ਬਾਕੀ ਚਾਰ ਤੁਹਾਡੇ ਨਾਲ ਹੀ ਹੋਣਗੇ।
ਇਸ ਦੇ ਨਾਲ ਮੈਂ ਇਹ ਵੀ ਤੁਹਾਨੂੰ ਬਹੁਤ ਗੱਲ ਕਲੈਰਿਟੀ ਨਾਲ ਦੱਸ ਦਵਾਂ, ਤੁਹਾਡਾ ਦਾਸ ਲੀਡਰ ਆਫ the opposition ਹੈ। ਆਪ ਦੀ ਪਾਰਟੀ ਦੀ ਸ਼ਾਖ ਇੱਥੋਂ ਤੱਕ ਗਿਰ ਚੁੱਕੀ ਕਿ ਕੋਈ ਵੀ ਅਫਸਰ ਨੇ ਕੋਈ ਨਜਾਇਜ਼ ਇਸ ਗਵਰਨਮੈਂਟ ਦੇ ਕਹਿਣ ਤੇ ਨਹੀਂ। ਮੈਂ ਤੁਹਾਨੂੰ ਇਹ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ, ਕਿਸੇ ਵੀ ਮੇਰੇ ਵੀ ਕਿਸੇ ਵੀ ਪਿੰਡ ਵਿੱਚ ਕਿਸੇ ਦਾ ਕਾਗਜ਼ ਰਿਜੈਕਟ ਨਹੀਂ ਹੋਣ ਦਿੱਤਾ ਜਾਏਗਾ। ਮੈਂ ਤੁਹਾਨੂੰ ਯਕੀਨ ਦਿਵਾਉਣਾ, ਕੋਈ ਆਪ ਦਾ ਵੱਡੇ ਤੋਂ ਵੱਡਾ ਇੱਥੇ ਮੁੱਖ ਮੰਤਰੀ ਵੀ ਆ ਜਾਏ, ਕੋਈ ਸਰਪੰਚ ਜਾਂ ਪੰਚ ਧੱਕੇ ਨਾਲ ਐਲਾਨੇ ਨਾ ਐਲਾਨ ਦਿੱਤਾ ਜਾਏਗਾ, ਨਾ ਕਿ ਉਹਦੇ ਕੋਲ ਤਾਕਤ ਹੀ ਹੈ। ਵੋਟਾਂ ਨਾਲ, ਹਾਂ, ਜੇ ਸਾਡੇ ਕੋਲ ਕਿਤੇ ਵੋਟ ਘੱਟ ਹੈ ਤੇ ਕੋਈ ਬੰਦਾ ਬਣ ਸਕਦਾ। ਮੈਜੋਰਟੀ ਪਿੰਡਾਂ ਵਿੱਚ ਵੋਟ ਆਪਣੇ ਕੋਲ, ਕੁਝ ਉਨੀ ਇੱਕੀਆਂ ਹੋਈਆਂ ਨੇ, ਉਹ ਹਰ ਵਾਰ ਹੀ ਹੁੰਦੀਆਂ। ਜਦੋਂ ਦੂਜੀ ਸਰਕਾਰ ਆਉਂਦੀ ਹੈ, ਤੁਸੀਂ ਪਿਛਲੀ ਵਾਰ ਵੇਖ ਲਓ, ਜਾਖੜ ਵੇਲੇ ਸਾਡੇ ਲੋਕ 32-32 ਹਜ਼ਾਰ ਤੇ ਅਸੈਂਬਲੀ ਹਲਕੇ ਜਿੱਤੇ ਸੀ ਪਾਰਲੀਮੈਂਟ 'ਚ, 32 32, ਇੱਕ 28 ਜਿੱਤਿਆ ਸੀ। ਤੇ ਜਦੋਂ ਅਸੈਂਬਲੀ ਦੀ ਇਲੈਕਸ਼ਨ ਆਈ, ਉਹ ਬੱਤੀਆਂ ਵਾਲਾ 400 ਵੋਟਾਂ ਤੇ ਰਹਿ ਗਿਆ ਸੀ। ਤੋ ਸਾਡਾ ਵੀ ਉਹੀ ਹਿਸਾਬ ਲਾ ਲਓ, ਅਸੀਂ ਤੇ ਇਹ ਇਲੈਕਸ਼ਨ ਜਿੱਤ ਗਏ ਹਾਂ। ਤੁਹਾਡੀ ਅਸੈਂਬਲੀ ਇਲੈਕਸ਼ਨ ਦੇ ਵਿੱਚ ਮੈਨੂੰ ਪੂਰਨ ਫੇਥ ਹੈ ਕਿ 92 ਇਲੈਕਸ਼ਨ ਹੋਏ। ਤੇ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦਾ, ਕੋਈ ਵੀ ਨਵਾਂ ਬੰਦਾ ਆਏਗਾ, ਪੁਰਾਣੇ ਮਦਈ ਦੇ ਪੁੱਛੇ ਬਿਨਾਂ ਇੱਕ ਵੀ ਬੰਦਾ ਸ਼ਾਮਲ ਨਹੀਂ ਕੀਤਾ ਜਾਏਗਾ। ਮੈਂ ਤੁਹਾਨੂੰ ਯਕੀਨ, ਜਿਹੜਾ ਆਏਗਾ, ਪਿੰਡ ਦੀ ਇਕਾਈ ਜੇ ਮਨਜ਼ੂਰ ਕਰੇਗੀ ਤੇ ਲਾਈਨ 'ਚ ਪਿਛਲੇ ਬੰਦੇ ਲੱਗੇਗਾ, ਤੇ ਤੁਸੀਂ ਕਹੋਗੇ ਤੇ ਆਏਗਾ। ਸਿੱਧੇ ਤੌਰ ਸ.ਪ੍ਰਤਾਪ ਸਿੰਘ ਬਾਜਵਾ ਇੱਕ ਵੀ ਵਿਅਕਤੀ ਨੂੰ ਲਏਗਾ, ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਵਾਉਣਾ। ਤੇ ਹੋ ਕੇ ਸਰਪੰਚੀ ਦੀਆਂ ਇਲੈਕਸ਼ਨਾਂ ਆਉਣ ਵਾਲੀਆਂ, ਕਮਰ ਕਸੇ ਕਰੋ, ਕਿਰਪਾ ਕਰਕੇ ਪਿੰਡ ਚੋਂ ਅੱਗੇ ਲਾਈਏ। ਜਿਹਨੂੰ ਸ਼ੌਕ ਹੈ ਕੰਮ ਕਰਨ ਦਾ। ਅਸੀਂ ਅਕਸਰ ਵੇਖ ਲੈਂਦੇ ਹਾਂ, ਬਣ ਜਾਂਦੇ ਨੇ, ਮਗਰੋਂ ਘਰੋਂ ਨਿਕਲਣ ਨੂੰ ਤਿਆਰ ਨਹੀਂ ਹੁੰਦੇ। ਤੇ ਜਿਹਨੂੰ ਸ਼ੌਕ ਹੈ ਨਹੀਂ, ਉਹ ਚੁੱਪ ਹੋ ਕੇ, ਗਰਮੀ ਬੜੀ ਹੈ, ਉਹ ਘਰ ਹੀ ਰੈਸਟ ਕਰੇ ਚੰਗੀ। ਜਿਹਨੂੰ ਸ਼ੌਕ ਹੈ, ਇਮਾਨਦਾਰੀ ਨਾਲ ਵਿਚਰਨ ਦਾ। ਇੱਕ ਚੰਗੀ ਤਰ੍ਹਾਂ ਹੋਰ ਵੀ ਮੇਰਾ ਸੰਦੇਸ਼ ਸੁਣ ਲਿਓ, ਇਹਨਾਂ ਕੋਲ ਜ਼ਹਿਰ ਖਾਣ ਜੋਗੇ ਵੀ ਪੈਸੇ ਨਹੀਂ। ਢਾਈਆਂ ਸਾਲਾਂ 1 ਰੁਪਈਆ ਕਿਸੇ ਪੰਚਾਇਤ ਨੂੰ ਇਹਨਾਂ ਦਿੱਤਾ ਤਾਂ ਬਾਂਹ ਖੜੀ ਕਰਕੇ ਦੱਸੋ। ਸਾਡੇ ਦਿੱਤੇ ਪੈਸਿਆਂ ਨੂੰ ਰੋਕਿਆ ਹੋਵੇਗਾ ਜਾਂ ਉਹਦਾ ਕਿਤੇ ਵਰਤ ਵਰਤ ਲਏ ਹੋਣਗੇ ਬੀਡੀਓ ਸੈਕਟਰੀ ਦੇ ਤੌਰ ਪਰ, ਤੇ ਨਾ ਨਾ ਹੀ ਉਮੀਦ ਰੱਖਿਓ, ਇਹਨਾਂ ਕੋਲ ਕੁਝ ਨਹੀਂ। ਤੋ ਬਹੁਤਾ ਖਰਚਾ ਖੁਰਚਾ ਸਰਪੰਚਾਂ ਨੂੰ ਮੈਂ ਬੇਨਤੀ ਕਰੂੰ, ਕਰਨ ਦੀ ਲੋੜ ਨਹੀਂ, ਇਹਦੇ ਚੋਂ ਨਿਕਲਣਾ ਕੁਝ ਨਹੀਂ। ਇਹ ਫੰਡਰ ਮੱਝਾਂ ਤੇ ਗਾਵਾਂ ਨੇ, ਇਹਨਾਂ ਦੇ ਵਿੱਚ ਕੋਈ ਜੇ ਤੁਸੀਂ ਇੰਤਜ਼ਾਰ ਕਰੋ, ਉਮੀਦ ਕਰੋ ਕਿ ਕੋਈ ਦੁੱਧ ਨਿਕਲੇਗਾ, ਹੈ ਨਹੀਂ। ਤੋ ਇਸ ਗੱਲ ਕਾਰਨ ਮੈਂ ਤੁਹਾਨੂੰ ਬੇਨਤੀ ਕਰਨੀ, ਸਰਕਾਰ ਕੋਲ ਕੁਝ ਨਹੀਂ ਜੇ, ਬਣਨਾ ਆਪਾਂ ਪੱਕਾ ਹੈ। ਇਹ ਨਹੀਂ ਕਿ ਆਪਾਂ ਛੱਡ ਦੇਣੀ ਹੈ। ਆਪਾਂ ਤਗੜੇ ਹੋ ਕੇ ਆਪਣੀ ਵੀ ਹੋਂਦ ਰੱਖਣੀ ਹੈ ਤੇ ਪਾਰਟੀ ਦੀ ਹੋਂਦ ਵੀ ਰੱਖਣੀ। ਕਹਿਣ ਦਾ ਮਕਸਦ ਇਹ ਸੀ, ਬਹੁਤ ਤਰਲੋ ਮੱਛੀ ਹੋਣ ਦੀ ਲੋੜ ਕੋਈ ਨਹੀਂ, ਕਿਉਂਕਿ ਇਹਨਾਂ ਕੋਲ ਹੈ ਕੁਝ ਨਹੀਂ। ਜਦੋਂ ਅਸੀਂ ਆਵਾਂਗੇ, ਉਦੋਂ ਹੀ ਇੱਕ ਨਵਾਂ ਯੁੱਗ ਤੁਸੀਂ ਵੇਖੋਗੇ, ਜਿਸ ਤਰ੍ਹਾਂ ਤੁਸੀਂ ਪਹਿਲੇ ਵੇਖਿਆ ਸੀ। ਸਾਡੀਆਂ ਬਣਾਈਆਂ ਹੋਈਆਂ ਸੜਕਾਂ ਤੇ ਅਜੇ ਤੱਕ 20 ਸਾਲਾਂ 'ਚ ਇਹਨਾਂ ਕੋਲ ਲੁੱਕ ਨਹੀਂ ਪੈ ਸਕੀ, ਇਹਨਾਂ ਕਰਕੇ ਕਿਸੇ ਦਾ ਕੀ। ਗਰੀਬਾਂ ਦਾ ਜੋ ਹਾਲ ਤੁਸੀਂ ਵੇਖੋ, ਇਲੈਕਸ਼ਨ ਮੁੱਕੀ ਹੈ ਤੇ ਹੁਣ ਬਿਜਲੀ ਦੇ ਦਿੱਤੇ ਗਏ ਨੇ, ਕੱਟ ਲੱਗਣ ਲੱਗ ਪਏ ਨੇ। ਆ ਤੁਸੀਂ ਹੁਣ ਵੇਖ ਹੀ ਲਓ ਕੱਟਾਂ ਦਾ ਹਾਲ ਕੀ ਹੈ ਆਪਣੇ ਪਿੰਡਾਂ ਦੇ ਵਿੱਚ। ਟਿਊਬਵੈੱਲਾਂ ਤੇ ਵੀ ਸਾਰੀ 5-4 ਘੰਟੇ ਬਿਜਲੀ ਆਉਂਦੀ, ਬੁਰਾ ਹਾਲ ਹੈ। ਪਰਮਾਤਮਾ ਨੇ ਮਿਹਰ ਕੀਤੀ, ਬਰਸਾਤ ਆਈ ਤੇ ਬਚਾਅ ਹੋਣਾ, ਨਹੀਂ ਤੇ ਕੋਈ ਸਰਕਾਰ ਕੋਲ ਬਿਜਲੀ ਦਾ ਪ੍ਰਬੰਧ ਹੈ ਨਹੀਂ। ਆ ਤੁਸੀਂ ਵੇਖ ਹੀ ਰਹੇ ਹੋ, ਕਿਸੇ ਬੰਦੇ ਦੀ ਸਰਕਾਰ ਇਸ ਕਿਸਮ ਦੀ ਹੈ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਹੈ, ਕਿਸੇ ਦਾ ਮਾਲ ਮਹਿਫੂਜ਼ ਹੈ, ਕਿਸੇ ਦੀ ਇੱਥੇ ਬੰਬੀ ਮਹਿਫੂਜ਼ ਹੈ। ਬੇੜ ਦੇ ਵਿੱਚ ਤੇ ਲੋਕ ਪਹਿਲੇ ਪਾਣੀ ਲਾਉਂਦੇ ਨੇ, ਫਿਰ ਮੋਟਰ ਕੱਢ ਕੇ ਘਰ ਲੈ ਕੇ ਜਾਂਦੇ, ਫਿਰ ਅਗਲੇ ਦਿਨ ਮੋਟਰ ਲਾਉਂਦੇ ਨੇ ਤੇ ਫਿਰ ਵਾਪਸ ਲੈ ਕੇ ਜਾਂਦੇ। ਇਹ ਜੇ ਇਸ ਕਿਸਮ ਦੀ ਸਰਕਾਰ, ਕੀ ਅਸੀਂ ਇਹਨਾਂ ਤੋਂ ਆਸ ਉਮੀਦ ਰੱਖ ਸਕਦੇ ਹਾਂ? ਆ ਤੁਸੀਂ ਆਪਣੇ ਸਾਹਮਣੇ ਹੀ ਰੋਜ਼ ਪੜ੍ਹ ਹੀ ਰਹੇ ਹੋ ਸਰਕਾਰ 'ਚ ਹੋ ਕੀ ਰਿਹਾ। ਹੁਣ ਮਾਨ ਸਾਹਿਬ ਦਾ ਸੰਦੇਸ਼ ਆਇਆ ਕਿ ਜਲੰਧਰ ਵੈਸਟ ਜਿੱਥੇ ਬਾਈ ਇਲੈਕਸ਼ਨ ਹੋਣ ਵਾਲੀ, ਉੱਥੇ ਮੈਂ ਮੰਜਾ ਚੁੱਕ ਕੇ ਲੈ ਗਿਆ ਕਿ ਮੈਂ ਹੁਣ ਇੱਥੇ ਹੀ ਰਹਿਣਾ। ਮੈਂ ਜਲੰਧਰ ਦੇ ਲੋਕਾਂ ਨੂੰ ਇਹੀ ਅਪੀਲ ਕੀਤੀ ਹੈ ਕਿ 10 ਜੁਲਾਈ ਵਾਲੇ ਦਿਨ ਇਹਨੂੰ ਮੰਜੇ ਸਮੇਤ ਹੀ ਆਪਾਂ ਇਹਨੂੰ ਆਨੇ ਵਾਲੀ ਥਾਂ ਤੇ ਪਹੁੰਚਾਉਣਾ। ਇਹ ਜਿਸ ਮੰਜੇ ਤੇ ਗਿਆ ਨਾ ਜਲੰਧਰ, ਇਹਨੂੰ ਮੰਜੇ ਸਮੇਤ ਹੀ ਆਪਾਂ ਆਨੇ ਵਾਲੀ ਥਾਂ ਤੇ ਪਹੁੰਚਾਉਣਾ। ਤਗੜੇ ਹੋਵੋ, ਕਮਰ ਕੱਸੇ ਕਰੋ। ਜੇ ਕਿਸੇ ਦੀ ਕੋਈ ਰਿਸ਼ਤੇਦਾਰੀ ਜਲੰਧਰ ਵੈਸਟ ਹਲਕੇ ਦੇ ਵਿੱਚ ਹੈ, ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ, ਉੱਥੇ ਅਸੀਂ ਕੰਟਰੀਬਿਊਟ ਕਰੀਏ। ਬਹੁਤ ਸਾਰੇ ਸਾਡੇ ਲੋਕ ਜਿਹੜੇ ਨੇ ਉੱਥੇ ਬੈਠੇ ਨੇ ਆਪਣੇ ਪਿੰਡਾਂ ਦੇ, ਉਹਨਾਂ ਦਾ ਰਿਸ਼ਤੇਦਾਰੀ ਵੀ ਹੈ, ਰਸੂਖ ਵੀ ਹੈ। ਸੋ ਆਉਣ ਵਾਲਾ ਟਾਈਮ ਤੁਹਾਡਾ, ਗੁਰੂ ਮਹਾਰਾਜ ਸਾਹਿਬ ਨੇ ਅਪਾਰ ਕਿਰਪਾ ਕਰਨੀ। ਸਾਰਿਆਂ ਨਾਲੋਂ ਵੱਡਾ ਟੈਸਟ ਇਹ ਸੀ। ਅੱਗੇ ਵੀ ਇਹ ਭਲਵਾਨ ਬੜੀ ਵਾਰ ਵੇਖ ਲਏ ਨੇ, ਇਹ 10 ਵਜੇ ਗਿਣਤੀ ਚੋਂ ਕੱਪੜੇ ਝਾੜਦੇ ਨਿਕਲਦੇ। ਤੋ ਇਸ ਗੱਲ ਕਾਰਨ ਤੁਸੀਂ ਤਗੜੇ ਹੋਵੋ। ਮੈਨੂੰ ਪੂਰਨ ਆਸ ਹੈ ਕਿ ਵੱਡੇ ਪੈਮਾਨੇ ਤੇ ਲੋਕਾਂ ਨੇ ਆਉਂਦੇ ਟਾਈਮ 'ਚ ਤੁਹਾਡੇ ਨਾਲ ਆਉਣਾ। ਬਟ ਮੈਂ ਤੁਹਾਨੂੰ ਇੱਕ ਵਾਰ ਫੇਰ ਇਹ ਗੱਲ ਯਕੀਨ ਦਿਵਾਵਾਂ, ਜਿੰਨੀ ਵੀ ਸਾਡੀ ਪਿੰਡ ਦੀ ਇਕਾਈ ਹੈ, ਉਹਦੀ ਮਰਜ਼ੀ ਤੋਂ ਬਿਨਾਂ ਕਿਸੇ ਆਦਮੀ ਨੂੰ ਸਿੱਧੇ ਤੌਰ ਨਹੀਂ ਲਿਆ ਜਾਏਗਾ। ਤੁਸੀਂ ਕਹੋਗੇ ਤਾਂ ਮੈਨੂੰ ਕੋਈ ਪ੍ਰੋਬਲਮ ਹੈ ਨਹੀਂ, ਜਿਹਨੂੰ ਤੁਸੀਂ ਚਾਹੋਗੇ ਕਿ ਉਹਦੇ ਆਉਣ ਦੇ ਨਾਲ ਧੜਾ ਵੀ ਮਜ਼ਬੂਤ ਹੁੰਦਾ, ਪਾਰਟੀ ਮਜ਼ਬੂਤ ਹੁੰਦੀ ਹੈ, ਮੋਸਟ welcome. But ਆਏਗਾ ਤੁਹਾਡੇ ਜਰੀਏ, ਆਏਗਾ ਤੁਹਾਡੀ ਲਾਈਨ ਦੇ ਪਿੱਛੇ ਨਾਲ। ਤੇ ਗੁਜ਼ਾਰਿਸ਼ ਮੇਰੀ ਇੰਨੀ ਵੀ ਹੈ, ਆਉਂਦੇ ਟਾਈਮ ਆਪਾਂ ਹੁਣ ਕੋਸ਼ਿਸ਼ ਕਰੀਏ ਕਿ ਦੂਸਰੇ ਦੇ ਪਿੰਡ 'ਚ ਮਦਾਖਲਤ ਨਾ ਕਰੀਏ। ਜਿਹੜੇ ਜਿਹੜੇ ਮੇਰੇ ਵੀਰ ਨੇ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਨੀ ਕਿ ਆਪਣੇ ਆਪਣੇ ਪਿੰਡ ਤੱਕ ਮੁਹਤਾਜ ਰਹੀਏ। ਜੇ ਕਿਸੇ ਨੂੰ ਕਿਸੇ ਪਿੰਡ 'ਚ ਮਦਦ ਕਰਨੀ ਕਿਸੇ ਰਿਸ਼ਤੇਦਾਰ ਜਾਂ ਸੰਬੰਧੀ ਦੀ, ਉਹ ਪਿੰਡ ਦੇ ਆਪਣੇ ਮਦਈ ਨੂੰ ਨਾਲ ਲਿਓ, ਉਹਦੇ ਨਾਲ ਗੱਲ ਕਰੋ ਕਿ ਆਹ ਮਸਲਾ ਹੈ, ਸੋ that ਅਸੀਂ ਆਪਸ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਇੰਟਰਸਟ ਕਨਫਲਿਕਟ ਨਾ ਕਰਨ। ਤੋ ਇਹ ਇੰਨਾ ਹੀ ਕਹਿੰਦਾ ਹੋਇਆ, ਮੈਨੂੰ ਪਤਾ ਹੈ ਬਹੁਤ ਕੰਮ ਦਾ ਜ਼ੋਰ, ਝੋਨਾ ਲੱਗ ਰਿਹਾ। ਮੈਨੂੰ ਇਹ ਪਤਾ ਸੀ ਕਿ ਬਹੁਤ ਵੱਡੇ ਪੈਮਾਨੇ ਤੇ ਆ ਨਹੀਂ ਸਕਣਾ, ਤੁਸੀਂ ਅੱਗੇ ਬਹੁਤ ਜ਼ੋਰ ਨਾਲ ਤੁਹਾਡਾ ਕਰਾ ਲਿਆ ਇਲੈਕਸ਼ਨ, ਬਟ ਮੈਂ ਸਮਝਦਾ ਸੀ ਕਿ ਆਮ ਇਹ ਗੱਲ ਨਾ ਜਾਏ ਕਿ ਵੋਟਾਂ ਵੀ ਲੈ ਲਈਆਂ, ਜਿੱਤ ਵੀ ਗਏ ਤੇ ਫਿਰ ਸਾਡਾ ਸ਼ੁਕਰੀਆ ਅਦਾ ਵੀ ਕਰਨ ਨਹੀਂ ਆਏ। ਤਾਂ ਮੈਂ ਆਪਣੇ ਵੱਲੋਂ ਇਹ ਜਿਹੜੀ ਆਪਣੀ ਜ਼ਿੰਮੇਵਾਰੀ, ਉਹ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਤੇ ਤੁਹਾਡਾ ਸ਼ੁਕਰਾਨਾ ਕਰਨਾ ਜ਼ਰੂਰੀ ਸੀ, ਉਹ ਦੋਨੋਂ ਕਰ ਲਏ ਜੀ। ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ, ਅਕਤੂਬਰ ਦੇ ਮਹੀਨੇ ਮੌਸਮ ਠੀਕ ਹੋ ਜਾਏ, ਪਿੰਡੋਂ ਪਿੰਡ ਤੁਹਾਡਾ ਦਾਸ ਆਏਗਾ। ਮੈਂ ਤੁਹਾਨੂੰ ਯਕੀਨ ਦਵਾਨਾ, ਹਰ ਪਿੰਡ ਚ ਆਵਾਂਗਾ। ਉਦੋਂ ਤੱਕ ਤੁਹਾਡੀਆਂ ਸਰਪੰਚੀਆਂ ਵੀ ਹੋ ਰਹੀਆਂ ਹੋਣਗੀਆਂ, ਐਮਪੀ ਆਪਣਾ ਬਣ ਗਿਆ। ਜਿੱਥੇ ਕਿਤੇ ਵੀ ਤੁਹਾਨੂੰ ਪੈਸਿਆਂ ਦੀ ਲੋੜ ਪਏਗੀ, ਉਸ ਤੋਂ ਬਾਅਦ ਨਵੀਆਂ ਪੰਚਾਇਤਾਂ ਦੇ ਵਿੱਚ ਜੋ ਜੋ ਤੁਹਾਨੂੰ ਚਾਹੀਦਾ ਉਹ ਮੈਂ ਲੈ ਕੇ ਜਾਊਂਗਾ। ਕੰਮ ਤੁਹਾਡੇ ਡਟ ਕੇ ਕਰਾਂਗੇ ਆਉਂਦੇ ਟਾਈਮ ਦੇ ਵਿੱਚ, ਤੇ ਆਉਂਦਾ ਟਾਈਮ ਵੀ ਆਪਣੇ ਏਰੀਏ ਵਾਸਤੇ ਮੈਂ ਸਮਝਦਾ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਬਿਹਤਰੀ ਟਾਈਮ ਆਉਣ ਵਾਲਾ ਹੈ, ਜਦੋਂ ਸਾਰੇ ਪੰਜਾਬ ਦੀ ਲੀਡਰਸ਼ਿਪ ਤੁਹਾਡੇ ਕੋਲ ਆਉਣੀ ਹੈ। ਤਾਂ ਮੇਰੀ ਗੁਜ਼ਾਰਿਸ਼ ਇੰਨੀ ਹੈ, ਜਿਸ ਤਰ੍ਹਾਂ ਹੁਣ ਹੰਭਲਾ ਮਾਰਿਆ, ਤਗੜੇ ਹੋ ਕੇ ਬਹੁਤ ਵਧੀਆ ਕੰਮ ਹੈ। ਵੇਖੋ, ਵੋਟਾਂ ਦੀ ਕਿਤੇ 19 21 ਹੋ ਜਾਂਦੀ। ਕਈ ਪਿੰਡਾਂ ਦੇ ਵਿੱਚ ਜਿਹੜੀ ਭਾਜਪਾ ਨੂੰ ਵੋਟ ਪੈਣੀ, ਬਹੁਤ ਸਾਰਿਆਂ ਸਾਨੂੰ ਕਹਿ ਹੀ ਦਿੱਤਾ ਸਾਡੀ ਮਜਬੂਰੀ ਜੇ ਇੱਕ ਵਾਰ ਪਾ ਲਿਆ ਤਾਂ ਉਹਨਾਂ ਨੇ ਮੁੜ ਆਉਣਾ। ਉਹ ਵੀ ਬਹੁਤ ਸਾਰੇ ਇਹੋ ਜਿਹੇ ਬੂਥ ਹੈ ਨੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਹੈ, ਕਾਹਲੋਂ ਸਾਹਿਬ, ਸੜਕੋਂ ਪਾਰ, ਉਹ ਹਮੇਸ਼ਾ ਹੀ ਬਹੁਤ ਚੰਗੇ ਰਹੇ ਨੇ ਤੇ ਆਉਂਦੇ ਟਾਈਮ 'ਚ ਵੀ ਰਹਿਣੇ। ਤੇ ਮੈਨੂੰ ਇਹ ਵੀ ਇਸ ਗੱਲ ਦਾ ਇਲਮ ਹੈ ਕਿ ਸਰਕਾਰਾਂ ਕਈ ਵਾਰ ਆਪਣਾ ਥੋੜਾ ਮੋਟਾ ਪ੍ਰੈਸ਼ਰ ਰੱਖਦੀਆਂ ਨੇ। ਮੈਂ ਤਾਂ ਪਿਛਲੀ ਪਾਰਲੀਮੈਂਟ ਦੀ ਗੱਲ ਕਰਦਾ, ਜੇ ਤੁਸੀਂ ਥੋੜਾ ਜਿਹਾ ਜਾਖੜ ਦੀ ਇਲੈਕਸ਼ਨ 'ਚ ਹੀ ਵੇਖੋ ਤੇ ਡੇਰਾ ਬਾਬਾ ਨਾਨਕ 32,000 ਤੇ ਜਿੱਤਿਆ ਸੀ, ਕਾਦੀਆਂ ਬਟਾਲਾ ਜਿਹੜਾ ਫਤਿਹਗੜ੍ਹ ਚੂੜੀਆਂ, ਇੱਥੇ 28,000 ਤੋਂ ਜਿੱਤੇ ਸੀ। ਤੇ ਜਦੋਂ ਅਸੈਂਬਲੀ ਦੀ ਇਲੈਕਸ਼ਨ ਆਈ ਹੈ, ਤੁਸੀਂ ਆਪੇ ਹਿਸਾਬ ਲਾਓ ਕਿੱਥੇ ਆਏ ਆ। ਅਸੀਂ ਤੇ ਹੁਣ ਫੇਰ ਇਹਨਾਂ ਤੋਂ ਅਜੇ ਵੀ ਉੱਤੇ। ਤੇ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਰਹਿਣਾ, ਨਾਲ ਇਹਨਾਂ ਤੋਂ ਕੁਝ ਦੇਣ ਲੈਣ ਨੂੰ ਹੈ ਨਹੀਂ। ਨਾ ਕਿਸੇ ਨੂੰ ਇਹਨਾਂ ਤੋਂ ਉਮੀਦ ਹੈ, ਨਾ ਕਿਸੇ ਦੁਸ਼ਮਣ ਨੂੰ ਇਹਨਾਂ ਤੋਂ ਭੈ ਤੇ ਨਾ ਕਿਸੇ ਦੋਸਤ ਨੂੰ ਉਮੀਦ ਇਹਨਾਂ ਤੋਂ। ਜੋ ਕੁਝ ਗਵਰਨਮੈਂਟ ਦੇ ਕੋਲ ਹੈ ਸੀ, ਬਕਾਇਦਾ ਤੌਰ ਲੋਕਾਂ ਦਾ ਇਹਨਾਂ ਤੋਂ ਮੋਹ ਪੂਰਾ ਹੋ ਚੁੱਕਿਆ ਹੈ। ਕਿਸੇ ਆਦਮੀ ਨੂੰ ਕੋਈ ਇਹਨਾਂ ਤੋਂ ਆਸ ਉਮੀਦ ਹੈ ਨਹੀਂ। ਤੇ ਆਉਂਦੇ ਟਾਈਮ 'ਚ ਦਿਨੋਂ ਦਿਨ ਤੁਸੀਂ ਵੇਖੋਗੇ ਇਹ ਥੱਲੇ ਹੀ ਜਾਂਦੇ ਜਾਣਗੇ ਲਗਾਤਾਰ। ਆਉਣ ਵਾਲੀਆਂ ਤਿੰਨ ਚਾਰ ਹੋਰ ਅਸੈਂਬਲੀ ਦੀਆਂ ਇਲੈਕਸ਼ਨ ਹੈ, ਉਹਦੇ ਵਿੱਚ ਵੀ ਤੁਸੀਂ ਵੇਖੋਗੇ ਕਿ ਪੰਜਾਬ ਨਿੱਤਰ ਕੇ, ਵੇਖੋ ਪੰਜਾਬ ਨੇ ਫੈਸਲਾ ਕਾਂਗਰਸ ਦੇ ਹੱਕ 'ਚ ਕੀਤਾ।
13 ਦੇ ਵਿੱਚੋਂ 7 ਸੀਟਾਂ ਤੁਹਾਡੇ ਕੋਲ। ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਉਦੋਂ 8 ਆਈਆਂ ਸੀ। ਤੇ ਜਿਹੜੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਉਹਦੀ ਸੀਟ ਅਸੀਂ ਆਪਣੇ 'ਚ ਗਿਣੀਏ ਤੇ ਅਸੀਂ 8 ਹੋ ਜਾਂਦੇ। ਆਪ ਜਿੱਥੇ 13 ਦੀ ਗੱਲ ਕਰਦਾ ਸੀ, ਇਹ 3 ਤੇ ਆ ਗਿਆ। 42% ਇਹਨਾਂ ਨੂੰ ਅਸੈਂਬਲੀ 'ਚ ਵੋਟਾਂ ਪਈਆਂ ਸੀ, ਹੁਣ 26 ਤੇ ਆ ਗਏ। ਸਾਡੇ ਨਾਲੋਂ 1% ਘੱਟ। ਆਂਦੇ ਟਾਈਮ ਦੇ ਵਿੱਚ ਅਸੀਂ 42 ਤੇ ਜਾਣਾ ਤੇ ਇਹਨਾਂ ਨੇ ਪਿਛਲੀ ਪਾਰਲੀਮੈਂਟ 19 ਦੇ ਵਿੱਚ 7% ਵੋਟ ਆਪ ਨੂੰ ਪਈ ਸੀ। ਇਹ 7 ਨੂੰ ਜਾਣੇ ਨੇ, ਅਸੀਂ 42 ਨੂੰ ਜਾਣਾ। ਆਹ ਵੀ ਜਿਹੜੀ ਗੱਲ ਕਹੀ ਏ, ਇਹ ਕਾਗਜ਼ ਤੇ ਲਿਖ ਲਿਓ, ਜਿੰਨੀਆਂ ਗੱਲਾਂ ਵੀ ਤੁਹਾਡੇ ਦਾਸ ਨੇ ਕਹੀਆਂ, ਅਜੇ ਤੱਕ ਸੱਚ ਨਿਕਲੀਆਂ। ਇਹ ਵੀ ਗੱਲ ਲਿਖ ਲਿਓ, ਅਗਲੀ ਅਸੈਂਬਲੀ ਵਿੱਚ ਆਪ ਜਾਏਗੀ 7 ਤੇ, ਆਪਾਂ ਜਾਵਾਂਗੇ 42। ਤੇ ਬਾਕੀ ਹੈ ਜਿਹੜੀ ਭਾਜਪਾ ਤੇ ਅਕਾਲੀ ਦਲ ਹੈ, ਵੇਖੋ ਨਰਿੰਦਰ ਮੋਦੀ ਦੀ ਗੱਲ, ਇਹ ਸਾਫ਼ ਤੌਰ ਜ਼ਾਹਰ ਹੋ ਚੁੱਕਿਆ ਹੈ, ਐਂਟੀ ਪੰਜਾਬ ਨੇ, ਐਂਟੀ ਘੱਟ ਗਿਣਤੀ ਹੈ। ਸਾਡੀ ਜਿਹੜੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ ਦੀ, ਤੁਸੀਂ ਵੇਖੋ ਕਿੰਨੀ ਬਦਕਿਸਮਤੀ ਵੱਡੀ। ਸਾਡੇ ਪੰਜਾਬ ਦੇ ਜਵਾਨ ਜਿਹੜੇ ਨੇ ਹੁਣ ਮਿਲਟਰੀ 'ਚ ਨਹੀਂ ਜਾ ਸਕਦੇ, ਹੁਣ ਰੂਸ ਦੀ ਦੇਸ਼ ਦੇ ਨਾਲ ਸਾਡਾ ਸੰਬੰਧ ਹੀ ਕੋਈ ਨਹੀਂ। ਤਕਰੀਬਨ 1000 ਪੰਜਾਬੀ ਜਿਹੜਾ ਸਾਡਾ ਮਿਲਟਰੀ, ਰੂਸ ਦੀ ਮਿਲਟਰੀ 'ਚ ਭਰਤੀ ਹੋਇਆ ਤੇ ਕਈ ਉਹਨਾਂ ਦੇ ਵਿੱਚੋਂ ਹੁਣੇ ਸ਼ਹੀਦ ਹੋ ਕੇ ਪਿਛਲੇ ਦਿਨਾਂ 'ਚ ਆਏ। ਜਿਹੜੇ ਲੋਕਾਂ ਨੇ ਆਪਣੇ ਦੇਸ਼ ਵਾਸਤੇ ਲੜਨਾ ਸੀ, ਉਸ ਦੇਸ਼ ਦੇ ਵਿੱਚ ਭਰਤੀ ਦੀ ਜਗ੍ਹਾ ਕੋਈ ਨਹੀਂ, ਕਿਸਾਨਾਂ ਦੀ ਮੰਗ ਕੋਈ ਨਹੀਂ ਅਜੇ ਤੱਕ ਮੰਗੀ। ਤੁਸੀਂ ਵੇਖੋ, 70% ਹਿੰਦੁਸਤਾਨ ਕਿਸਾਨੀ ਤੇ ਨਿਰਭਰ ਹੈ, ਪਰ ਨਰਿੰਦਰ ਮੋਦੀ ਨੇ 10 ਮਿੰਟ ਦਾ ਵਕਤ, 10 ਮਿੰਟ ਦਾ ਵਕਤ ਕਦੀ ਕਿਸਾਨੀ ਦੀ ਗੱਲ ਸੁਣ ਤੱਕ ਨਹੀਂ ਹੋਈ। ਆ ਜਿਹੜੇ ਨਵੇਂ ਇਹਨਾਂ ਦੇ ਲੀਡਰ ਬਣੇ ਨੇ,
ਇਹ ਸਨ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜਾ ਲੋਕਾਂ ਦਾ ਧੰਨਵਾਦ ਕਰਨ ਵਾਸਤੇ
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪਿਛਲੇ 10 ਸਾਲਾਂ 'ਚ 5 ਮਿੰਟ ਦਾ ਵਕਤ ਨਰਿੰਦਰ ਮੋਦੀ ਕੋਲ ਹਵਾਈ ਜਹਾਜ਼ ਤੇ ਆਪਣੇ ਹੈਲੀਕਾਪਟਰ ਤੇ ਹੋ ਕੇ ਦਿੱਲੀ ਤੋਂ ਟਿਕਰੀ ਬਾਰਡਰ ਤੇ ਆਉਣਾ ਸੀ ਵੱਧ ਤੋਂ ਵੱਧ।
ਭੈਣੀ ਮੀਆਂ ਖਾਂ ਵਿੱਚ ਆਏ। ਇਹ ਵੀਡੀਓ ਕਿਸ ਤਰ੍ਹਾਂ ਦੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।
ਇਹ ਕਿਸਾਨੀ ਨੂੰ ਕਮਜ਼ੋਰ ਕਰਨ ਦੀ, ਕਿਸਾਨਾਂ ਨੂੰ ਕੋਈ ਦੇਣਾ ਹੋਵੇ ਤਾਂ ਹੁਣ ਦਿੱਤਾ ਜਾ ਸਕਦਾ। ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਦੀ ਮੰਗ ਤੇ ਨਰਿੰਦਰ ਮੋਦੀ ਜੋ ਪ੍ਰਧਾਨ ਮੰਤਰੀ ਨਹੀਂ ਸੀ ਬਣਿਆ, ਉਦੋਂ ਕਰਦਾ ਸੀ, ਉਦੋਂ ਸਮਰਥਨ ਕੀਤਾ ਸੀ ਕਿ ਐਮਐਸਪੀ ਦੇਣੀ ਚਾਹੀਦੀ ਹੈ, ਲੀਗਲ ਗਰੰਟੀ ਦੇਣੀ ਚਾਹੀਦੀ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ। ਤੁਸੀਂ ਵੇਖੋ, ਹੁਣ ਬਣੇ ਨੂੰ 10 ਸਾਲ ਹੋ ਗਏ ਨੇ, ਕਦੀ ਨਾਂ ਹੀ ਨਹੀਂ ਲਿਆ। ਇਹਨਾਂ ਦਾ ਸਹੀ ਚਿਹਰਾ ਮੋਹਰਾ ਜੇ ਪ੍ਰੈਸ ਇਹਨਾਂ ਦੀ ਮਦਦ।